ਇਹ ਖੌਫਨਾਕ ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਇੱਕ ਟਰੱਕ ਦੇ ਵੱਲੋਂ ਕਾਰ ਸਵਾਰ ਚਾਰ ਵਿਅਕਤੀਆਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਟਰੱਕ ਇੰਨੀ ਤੇਜ਼ ਰਫ਼ਤਾਰ ਦੇ ਨਾਲ ਜਾ ਰਿਹਾ ਸੀ ਕਿ ਉਸਨੇ ਆਰ ਨਾ ਦੇਖਿਆ ਨਾ ਪਾਰ, ਬਸ ਸਿੱਧਾ ਉਸ ਕਾਰ ਸਵਾਰ ਵਿਅਕਤੀਆਂ ਦੇ ਉੱਪਰ ਜਾ ਚੜਿਆ। ਬਹੁਤ ਹੀ ਖੌਫਨਾਕ ਮੰਜ਼ਰ ਰਿਹਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਾਰ ਹੈ ਜਿਹੜੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਟਰੱਕ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਉਹ ਸੜਕ ਦੇ ਡਿਵਾਈਡਰ ਦੇ ਨਾਲ ਟਕਰਾ ਗਈ। ਡਿਵਾਈਡਰ ਵੀ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਸ ਪਰਿਵਾਰ ਦੇ ਉੱਪਰ ਇਸ ਟਰੱਕ ਨੇ ਕਾਰ ਨੂੰ ਟੱਕਰ ਮਾਰੀ ਹੈ, ਉਸ ਪਰਿਵਾਰ ਦੇ ਵਿਚਕਾਰ ਮਾਤਮ ਛਾ ਗਿਆ ਜਦੋਂ ਦੇਖਿਆ ਗਿਆ ਕਿ ਬਿਨਾਂ ਨੰਬਰ ਪਲੇਟ ਦੇ ਟਰੱਕ ਨੇ ਕਾਰ ਸਵਾਰ ਚਾਰ ਦੋਸਤਾਂ ਨੂੰ ਟੱਕਰ ਮਾਰ ਦਿੱਤੀ ਹੈ ਤੇ ਮੌਕੇ ਤੇ ਹਾਹਾਕਾਰ ਮਚ ਗਈ, ਅਫਰਾ ਤਫਰੀ ਮਚ ਗਈ, ਲੋਕਾਂ ਦੇ ਵਿਚਕਾਰ ਸਹਿਮ ਦਾ ਮਾਹੌਲ ਬਣ ਗਿਆ ਇੰਨਾ ਖੌਫਨਾਕ ਮੰਜ਼ਰ ਦੇਖ ਕੇ। ਘਟਨਾ ਦੇ ਵਿੱਚ ਤਿੰਨ ਦੋਸਤਾਂ ਨੂੰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਦੀ ਕਿ ਘਟਨਾ ਤੋਂ ਬਾਅਦ ਟਰੱਕ ਚਾਲਕ ਜਿਹੜਾ ਹੈ ਉਹ ਆਪਣਾ ਟਰੱਕ ਉਸ ਮੌਕੇ ਤੇ ਹੀ ਛੱਡ ਕੇ ਫਰਾਰ ਹੋ ਜਾਂਦਾ ਹੈ। ਦੋਸ਼ੀ ਟਰੱਕ ਡਰਾਈਵਰ ਇੰਨੀ ਤੇਜ਼ ਰਫ਼ਤਾਰ ਦੇ ਨਾਲ ਜਾ ਰਿਹਾ ਸੀ ਕਿ ਉਹ ਸੜਕ ਦੇ ਵਿਚਕਾਰ ਹੀ ਡਿਵਾਈਡਰ ਦੇ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਡਿਵਾਈਡਰ ਵੀ ਬੁਰੀ ਤਰ੍ਹਾਂ ਟੁੱਟ ਚੁੱਕਿਆ ਹੈ। ਇਸ ਦੇ ਨਾਲ ਹੀ ਕਾਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਕਾਰ ਦੇ ਪਰਖੱਚੇ ਉੱਡ ਗਏ ਨੇ। ਦਾਦੀ ਘਟਨਾ ਦੇ ਵਿੱਚ ਨੁਕਸਾਨੀ ਗਈ ਕਾਰ ਸਵਾਰ ਨੇ ਦੱਸਿਆ ਕਿ ਉਹ ਮਾਡਲ ਟਾਊਨ ਦੇ ਨਾਲ ਲੱਗਦੇ ਮਿੱਠਾਪੁਰ ਦਾ ਰਹਿਣ ਵਾਲਾ ਹੈ ਤੇ ਉਹ ਕਿਸੇ ਕੰਮ ਦੇ ਨਾਲ ਘਰੋਂ ਨਿਕਲਿਆ ਸੀ ਤੇ ਬੱਤੀ ਵੀ ਹਰੀ ਸੀਗੀ ਅਤੇ ਰੋਡ ਕ੍ਰਾਸ ਕਰ ਰਿਹਾ ਸੀਗਾ, ਪਰ ਅਚਾਨਕ ਹੀ ਤੇਜ਼ ਰਫ਼ਤਾਰ ਟਰੱਕ ਨੇ ਕਾਰ ਸਵਾਰ ਤਿੰਨ ਦੋਸਤਾਂ ਦੇ ਉੱਪਰ ਟੱਕਰ ਮਾਰ ਦਿੱਤੀ ਹੈ ਤੇ ਉਸ ਦੇ ਵਿੱਚ ਤਿੰਨ ਦੋਸਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸ ਦਈਏ ਕਿ ਤੇਜ਼ ਰਫ਼ਤਾਰ ਟਰੱਕ ਨੇ ਲਾਈਟ ਨਾ ਦੇਖ ਕੇ ਉਹਨਾਂ ਨੂੰ ਬੁਰੀ ਤਰ੍ਹਾਂ ਟੱਕਰ ਮਾਰੀ ਸੀ ਅਤੇ ਫਿਰ ਟਰੱਕ ਸੜਕ ਵਾਲੇ ਪਾਸੇ ਡਿਵਾਈਡਰ ਦੇ ਨਾਲ ਟਕਰਾ ਗਈ, ਜਿਸ ਤੋਂ ਪਹਿਲਾਂ ਕਿ ਕਾਰ ਚਾਲਕ ਆਪਣੇ ਉੱਤੇ ਕਾਬੂ ਪਾ ਲੈਂਦਾ, ਉਹ ਸਾਈਡ ਲੈਂਦਾ, ਟਰੱਕ ਜਿਹੜਾ ਸੀ ਉਹ ਤੇਜ਼ ਰਫ਼ਤਾਰ ਹੋਣ ਕਰਕੇ ਉਹਨਾਂ ਦੇ ਉੱਪਰ ਹੀ ਚੜ ਗਈ। ਦੱਸਿਆ ਜਾ ਰਿਹਾ ਹੈ ਕਿ ਟਰੱਕ ਜਿਹੜਾ ਹੈ ਉਹ ਬਿਨਾਂ ਨੰਬਰ ਪਲੇਟ ਦੇ ਸੀਗੇ ਤੇ ਸ਼ਾਇਦ ਹੋ ਸਕਦਾ ਹੈ ਜਿਹੜਾ ਡਰਾਈਵਰ ਸੀ ਉਸਨੇ ਨਸ਼ਾ ਕੀਤਾ ਹੋਇਆ ਸੀ, ਜਿਸ ਕਾਰਨ ਉਸਨੂੰ ਕੁਝ ਵੀ ਨਹੀਂ ਪਤਾ ਲੱਗਿਆ ਅਤੇ ਦੇਰ ਰਾਤ ਉਸਨੇ ਕਾਰ ਸਵਾਰਾਂ ਦੇ ਉੱਪਰ ਟਰੱਕ ਚੜਾ ਦਿੱਤੀ ਹੈ। ਬਹੁਤ ਹੀ ਖੌਫਨਾਕ ਮੰਜ਼ਰ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇੱਕ ਤੇਜ਼ ਰਫ਼ਤਾਰ ਟਰੱਕ ਨੇ ਜਿਹੜੀ ਹੈ ਬੁਰੀ ਤਰ੍ਹਾਂ ਕਾਰ ਸਵਾਰਾਂ ਨੂੰ ਕੁਚਲ ਦਿੱਤਾ ਹੈ। ਘਟਨਾ ਜਿਹੜੀ ਹੈ ਜਲੰਧਰ ਦੇ ਆਈਕੋਨਿਕ ਮਾਲ ਦੇ ਨਜ਼ਦੀਕ ਦੀ ਦੱਸੀ ਜਾ ਰਹੀ ਹੈ, ਜਿੱਥੇ ਕਾਰ ਸਵਾਰਾਂ ਦੇ ਉੱਪਰ ਇਹ ਤੇਜ਼ ਰਫ਼ਤਾਰ ਬੇਕਾਬੂ ਹੋਈ ਟਰੱਕ ਨੇ ਇਹਨਾਂ ਦੇ ਉੱਪਰ ਟਰੱਕ ਚੜਾ ਦਿੱਤਾ ਤੇ ਡਿਵਾਈਡਰ ਵੀ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ।
ਸੁਖਮਨ ਜੀ, ਕੀ ਗੱਲ ਹੋਈ ਹੈ? ਇਹ ਸਾਰਾ ਵਾਕਿਆ ਜਿਹੜਾ ਹੈ ਕਿਵੇਂ ਹੋਇਆ?
ਭਾਜੀ, ਅਸੀਂ ਇੱਧਰੋਂ ਪੀਪੀਆਰ ਤੋਂ ਆ ਰਹੇ ਸੀਗੇ ਤੇ ਬੀਐਮਸੀ ਚੌਂਕ ਜਾਣਾ ਸੀਗਾ ਤੇ ਗ੍ਰੀਨ ਲਾਈਟ ਸਾਡੀ ਸੀਗੀ ਤੇ ਅਸੀਂ ਜਾ ਰਹੇ ਸੀਗੇ, ਸਿੱਧਾ ਹੀ ਆਣਾ ਸੀਗਾ।
ਜੀ। ਜੀ। ਜੀ।
ਟਰੱਕ ਰੋਂਗ ਸਾਈਡ ਤੋਂ ਆਇਆ, ਉਹਦੀ ਰੈੱਡ ਲਾਈਟ ਸੀਗੀ ਤਾਂ ਸਿੱਧਾ ਆਣ ਕੇ ਹਿੱਟ ਕੀਤਾ ਤੇ ਗੱਡੀ ਨਾਲ ਹੀ ਇੱਧਰ ਨੂੰ ਘੁੰਮ ਗਈ।
ਹੂੰ। ਹੂੰ।
ਭਾਜੀ, ਸਾਡੇ ਨਾਲ ਦਾ ਇਸ ਟਾਈਮ ਬੰਦਾ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਤੁਸੀਂ ਕਿੰਨੇ ਜਣੇ ਸੀਗੇ ਭਾਜੀ ਗੱਡੀ ਦੇ ਵਿੱਚ?
ਭਾਜੀ, ਅਸੀਂ ਟੋਟਲ ਚਾਰ ਜਣੇ ਸੀਗੇ।
ਜੀ।
ਫਰੰਟ ਵਾਲੇ ਦੋ ਨੇ ਸੀਟ ਬੈਲਟ ਲਾਈ ਸੀਗੀ ਤੇ ਨਾਲ ਦਾ ਭਾਜੀ, ਨਾਲ ਦਾ ਸੇਫ ਆ ਚਲੋ, ਬੈਕ ਵਾਲਾ ਜਿਹੜਾ ਪਿੱਛੇ ਸੀਗਾ ਭਾਜੀ ਇੱਧਰਲੀ ਸਾਈਡ, ਉਹਦੀ ਲੱਤ ਦੇ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਜੀ। ਕੀ ਕੀ ਨਾਮ ਨੇ ਤੇ ਕਿੰਨੇ ਜਣੇ ਸੀਗੇ ਗੱਡੀ 'ਚ?
ਚਾਰ ਜਣੇ ਸੀਗੇ ਭਾਜੀ ਟੋਟਲ।
ਕੀ ਨਾਮ ਕੀ ਨੇ?
ਸੁਖਮਨਦੀਪ ਸਿੰਘ ਡਰਾਈਵਿੰਗ ਕਰਨ ਡਿਆ ਸੀ ਮੈਂ ਤੇ ਨਾਲ ਕੀ ਨਾਮ, ਪਾਰਸ ਬੈਠਾ ਸੀਗਾ ਉਹ, ਉਹਦਾ ਨਾਮ ਪਾਰਸ।
ਜੀ।
ਇੱਕ ਗੱਲ ਆ ਸਰ ਸੋਚਣ ਵਾਲੀ, ਟਰੱਕ ਦਾ ਨੰਬਰ ਚੈੱਕ ਕਰੋ।
ਜੀ, ਕਿੰਨੇ ਕਿੰਨੇ ਜਣੇ ਜ਼ਖਮੀ ਹੋਏ ਨੇ ਭਾਜੀ?
ਭਾਜੀ ਇੱਕ ਜਣਾ ਜ਼ਖਮੀ ਹੋਇਆ ਜਿਹੜਾ ਇੱਧਰਲੀ ਸਾਈਡ ਬੈਠਾ ਸੀਗਾ ਉਹਦੀਆਂ।
ਕੀ ਕੀ ਹਾਲਾਤ ਨੇ ਹੁਣ ਉਹਦੇ?
ਭਾਜੀ ਉਹਨੂੰ ਐਸਜੀਐਸ ਹਸਪੀਟਲ ਲੈ ਕੇ ਗਏ, ਪਤਾ ਨਹੀਂ ਭਾਜੀ ਕੀ ਇਲਾਜ ਆ ਕੀ ਨਹੀਂ, ਉਹਨੂੰ ਹੁਣ ਦੇਖ ਕੇ ਜਾ ਕੇ ਦੇਖਾਂਗੇ ਭਾਜੀ।
ਓਕੇ।
ਹੁਣ ਇੱਧਰੋਂ ਪਹਿਲਾਂ ਸੋਲਵ ਕਰੀਏ ਫਿਰ।
ਤੇ ਟਰੱਕ ਵਾਲਾ ਕਿੱਥੋਂ ਆ ਰਿਹਾ ਸੀਗਾ?
ਭਾਜੀ ਇਹ ਤਾਂ ਹੁਣ ਸਾਨੂੰ ਨਹੀਂ ਪਤਾ, ਟਰੱਕ ਵਾਲਾ ਇਸ ਟਾਈਮ ਨਾ ਟਰੱਕ, ਹਾਂਜੀ ਭਾਜੀ ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ, ਅਸੀਂ ਇੱਧਰੋਂ ਆ ਰਹੇ ਸੀਗੇ, ਕੀ ਨਾਮ ਕਿਹਦਾ ਆਪਣਾ ਪੀਪੀਆਰ ਤੋਂ, ਟਰੱਕ ਵਾਲਾ ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ, ਸਿੱਧਾ ਆਣ ਕੇ ਹਿੱਟ ਕੀਤਾ ਉਹਨੇ।
ਮਤਲਬ ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ? ਨਹੀਂ, ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ ਸੀ ਨਾ ਉਹ?
ਹੂੰ।
ਤੇ ਨਾ ਇਸ ਟਾਈਮ ਬੱਸ ਵਾਲਾ ਮੌਜੂਦ ਆ, ਨਾ ਉਹਦੀ ਪਿਛਲੀ ਭਾਜੀ ਫਰੰਟ ਵਾਲੀ ਨੰਬਰ ਪਲੇਟ ਆ ਭਾਜੀ।
ਬੈਕ ਵਾਲੀ ਵੀ ਭਾਜੀ ਸਾਰੀ ਮਿੱਟੀ ਪਈ ਇੱਕ ਚੀਜ਼ ਵਾ, ਦੇਖੋ ਉੱਥੇ
ਨਹੀਂ, ਦੌੜ ਗਿਆ ਮੌਕੇ ਤੋਂ?
ਭਾਜੀ ਦੌੜ ਗਿਆ, ਤੁਸੀਂ ਆਪ ਵੀ ਤਾਂ ਕੈਮਰਾ ਦਿਖਾ ਕੇ ਉੱਧਰ ਨੂੰ ਦਿਖਾ ਹੀ ਸਕਦੇ ਭਾਜੀ
ਜਾ ਕੇ।
ਜੀ।
ਕਿ ਦੌੜ ਗਿਆ ਜਾਂ ਨਹੀਂ।
ਹੂੰ।
ਸਾਨੂੰ ਤੇ ਪਤਾ ਨਹੀਂ ਹੈ ਬੇਟਾ, ਮੈਂ ਤਾਂ ਘਰੇ ਸੀਗੀ, ਬੱਚਾ ਸੀਗਾ, ਉਹ ਗੱਡੀ ਲੈ ਕੇ ਆਇਆ ਸੀਗਾ।
ਜੀ। ਬੇਟਾ ਹੈ ਤੁਹਾਡਾ?
ਹਾਂਜੀ, ਬੇਟਾ ਸੀ।
ਕੀ ਨਾਮ ਹੈ ਉਹਦਾ?
ਸੁਖਮਨਦੀਪ ਸਿੰਘ।
ਜੀ।
ਹਾਂਜੀ।
ਕਿੱਥੇ ਜਾ ਰਹੇ ਸੀਗੇ?
ਘਰੋਂ ਆਏ ਸੀਗੇ, ਇੱਧਰ ਘੁੰਮਣ ਆਏ ਸੀਗੇ।
ਅੱਛਾ, ਓਕੇ।
ਹਾਂਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਇੱਥੇ ਹੀ ਹੋਇਆ।
ਕਿਵੇਂ ਹੁਣ ਬੇਟੇ ਤੁਹਾਡੇ ਸੁਰੱਖਿਅਤ ਨੇ?
ਬੇਟਾ ਠੀਕ ਹੈ, ਇੱਕ ਨਾਲ ਜਿਹੜਾ ਸੀਗਾ ਉਹਦੇ ਲੱਤਾਂ ਤੇ ਹੋਏ ਆ ਜ਼ਿਆਦਾ।
ਕੌਣ ਸੀਗਾ ਨਾਲ?
ਦੋਸਤ ਹੀ ਸੀਗਾ।
ਕੀ ਨਾਮ ਕੀ ਹੈ ਉਹਦਾ?
ਨਾਮ ਤੇ ਪਤਾ ਨਹੀਂ ਮੈਨੂੰ, ਆਕਿਬ ਹੈ।
ਕੀ ਹਾਲਾਤ ਕੀ ਨੇ ਹੁਣ ਉਹਦੇ ਲੜਕੇ ਦੇ?
ਅਜੇ ਤੇ ਕੁਛ ਨਹੀਂ ਪਤਾ ਬੇਟਾ, ਹਜੇ ਹੁਣੇ ਤੇ ਤਾਜ਼ਾ ਤਾਜ਼ਾ ਤੇ ਹੋਇਆ, ਹਜੇ ਕੁਛ ਨਹੀਂ ਪਤਾ।
ਓਕੇ। ਹੂੰ। ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ, ਉਹਦਾ ਡਰਾਈਵਰ ਜਿਹੜਾ ਆ ਉਹ ਫੜ ਲਿਆ?
ਉਹ ਦੌੜ ਗਏ ਆ।
ਦੌੜ ਗਿਆ।
ਹਾਂਜੀ।
ਓਕੇ।
ਰੋਡ ਤੋਂ ਗੱਡੀ ਆ ਰਹੀ ਕਾਰ ਵਾਲਾ।
ਜਿਹੜੀ ਕਾਰ ਸੀਗੀ?
ਆਹ ਤੇ ਇਹ ਜਿਹੜਾ ਬੱਸ ਸਟੈਂਡ ਤੋਂ ਆ ਰਿਹਾ ਟਰੱਕ।
ਠੀਕ ਹੈ ਜੀ। ਠੀਕ ਹੈ ਜੀ।
ਟਰੱਕ ਆਇਆ ਤੇ ਕੂ ਰੋਡ ਵਾਲੇ ਕਹਿੰਦੇ ਆ, ਗੱਡੀ ਵਾਲੇ ਕਹਿੰਦੇ ਵੀ ਗ੍ਰੀਨ ਲਾਈਟ ਹੋਈ ਤੇ ਟਰੱਕ ਵਾਲੇ ਨੇ ਵਿੱਚ ਮਾਰਿਆ।
ਠੀਕ ਹੈ ਜੀ।
ਟਰੱਕ ਵਾਲਾ ਵਿੱਚ ਵੱਜਾ ਜੀ।
ਤੇ ਕਾਰ ਵਾਲੇ ਕਿੱਦਾਂ, ਸਵਾਰ ਠੀਕ ਨੇ ਸਾਰੇ?
ਨਹੀਂ, ਇੱਕ ਇੱਕ ਜ਼ਖਮੀ ਹੋਇਆ ਜੀ।
ਇੱਕ ਜ਼ਖਮੀ ਹੈ।
ਹਾਂ, ਸੱਟ ਕਾਫੀ ਲੱਗੀ ਹੈ।
ਕੀ ਨਾਮ ਹੈ ਉਹਦਾ ਜਿਹੜਾ ਜ਼ਖਮੀ ਹੈ?
ਕਿੱਥੇ ਲੈ ਗਏ ਜੀ ਉਹਨੂੰ?
SGL ਗਏ ਕਸਬੀ
ਕੀ ਨਾਮ ਕੀ ਉਹਦਾ ਪਤਾ ਲੱਗਿਆ ਕੁਛ?
ਨਾਮ ਕੀ ਜੀ ਇਹਨਾਂ ਦਾ ਜੀ?
ਅਰੇ ਕੀ ਰੱਕੀ, ਪਤਾ ਨਹੀਂ ਕੀ ਦੱਸਣ ਦੇ ਨਾ। ਅਰੇ SGL।
ਠੀਕ ਹੈ।
Driver ਟਰੱਕ ਦਾ ਪਤਾ ਲੱਗਾ ਕਿਹੜੇ ਟਰਾਂਸਪੋਰਟ ਦੀ ਹੈ, ਕਿੱਥੇ ਦਾ ਡਰਾਈਵਰ ਇਸ ਟਾਈਮ ਕਿੱਥੇ ਹੈ?
ਨਹੀਂ ਸਰ, ਨਹੀਂ ਨਹੀਂ ਪਤਾ, ਡਰਾਈਵਰ ਭੱਜ ਗਿਆ।
ਕੋਈ ਟਰਾਂਸਪੋਰਟ ਦਾ ਪਤਾ ਲੱਗਾ ਕਿੱਥੇ ਜਾਣਾ ਸੀ ਕੋਈ ਇਹਦੇ ਬਾਰੇ ਕੋਈ ਔਨ?
ਤੇ ਗੱਡੀ ਦੇ ਵਿੱਚ ਕਿੰਨੇ ਜਣੇ ਮੌਜੂਦ ਸੀਗੇ?
ਨਹੀਂ, ਇੰਨਾ ਨਹੀਂ ਪਤਾ ਸਰ, ਪਤਾ ਦੱਸ ਪਤਾ ਕਰਕੇ ਦੱਸ ਦਿੰਦੇ।
ਇਹ ਕਾਰ 'ਚ ਕਿੰਨੇ ਕਿੰਨੇ ਸਵਾਰ ਸੀਗੇ ਕਾਰ 'ਚ?
ਦੋ ਜਣੇ ਸੀ ਸਰ।
ਕਾਰ 'ਚ ਦੋ ਸੀਗੇ, ਪਰ ਉਹ ਤਾਂ ਚਾਰ ਕਹਿ ਰਹੇ ਆ।
ਨਹੀਂ।